ਸਤਿ ਸ੍ਰੀ ਅਕਾਲ ਦੋਸਤੋ, ਕੁਝ ਗੱਲਾਂ ਦਿਲ ਦੀਆਂ ਤੋਂ ਮੈਂ ਦੀਪ, ਮੇਰੇ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਗੱਲ ਹੈ ਸੰਘਰਸ਼, ਸਬਰ, ਸਫਲਤਾ ਤੇ ਦਰਦ ਦੀ। ਅੱਜ ਅਸੀਂ ਗੱਲ ਕਰਾਂਗੇ ਉਸ ਸ਼ਖਸ ਦੀ ਜਿਸ ਨੇ ਜ਼ੀਰੋ ਤੋਂ ਸ਼ੁਰੂ ਹੋ ਕੇ ਲੱਖਾਂ ਦਿਲਾਂ ਤੇ ਰਾਜ ਕੀਤਾ। ਜੀ ਹਾਂ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਪਰਮਿਸ਼ ਵਰਮਾ ਦੀ। ਪਰ ਅੱਜ ਦੀ ਵੀਡੀਓ ਸਿਰਫ ਤਾਲੀਆਂ ਤੇ ਤਾਰੀਫਾਂ ਲਈ ਨਹੀਂ। ਅੱਜ ਅਸੀਂ ਗੱਲ ਕਰਾਂਗੇ ਉਸ ਦਰਦ ਦੀ, ਉਸ ਅਫਵਾਹ ਦੀ ਤੇ ਉਹਨਾਂ ਸਵਾਲਾਂ ਦੀ ਜੋ ਅੱਜ ਹਰ ਫੈਨ ਦੇ ਦਿਲਾਂ ਵਿੱਚ ਨੇ। ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਕਿਉਂਕਿ ਅਖੀਰ 'ਚ ਅਸੀਂ ਉਹ ਗੱਲ ਕਰਾਂਗੇ ਜੋ ਬਹੁਤ ਘੱਟ ਲੋਕ ਕਰਦੇ ਨੇ। ਦੋਸਤੋ, ਪਰਮਿਸ਼ ਵਰਮਾ ਦਾ ਜਨਮ ਪੰਜਾਬ ਦੇ ਸ਼ਾਹੀ ਸ਼ਹਿਰ ਪਟਿਆਲਾ ਵਿੱਚ ਹੋਇਆ। ਹਾਲਾਂਕਿ ਉਹਨਾਂ ਦੀਆਂ ਜੜ੍ਹਾਂ ਸੁਨਾਮ, ਜ਼ਿਲ੍ਹਾ ਸੰਗਰੂਰ ਨਾਲ ਜੁੜੀਆਂ ਹੋਈਆਂ ਨੇ। ਪਰਮਿਸ਼ ਵਰਮਾ ਦਾ ਜਨਮ ਤਿੰਨ ਜੁਲਾਈ ਉੱਨੀ ਸੌ ਛਿਆਸੀ ਨੂੰ ਹੋਇਆ ਅਤੇ ਅੱਜ ਦੇ ਸਮੇਂ ਮੁਤਾਬਕ ਉਹ ਲਗਭਗ ਚਾਲੀ ਸਾਲ ਦੇ ਹੋ ਗਏ ਨੇ। ਉਹ ਇੱਕ ਪੜ੍ਹੇ ਲਿਖੇ ਪਰਿਵਾਰ ਤੋਂ ਨੇ। ਉਹਨਾਂ ਦੇ ਪਿਤਾ ਡਾਕਟਰ ਸਤੀਸ਼ ਵਰਮਾ ਪੰਜਾਬੀ ਸਾਹਿਤ ਦੇ ਵੱਡੇ ਵਿਦਵਾਨ ਅਤੇ ਥੀਏਟਰ ਦੇ ਕੋਚ ਰਹੇ ਨੇ। ਮਾਤਾ ਜੀ ਪਰਮਜੀਤ ਕੌਰ ਨੇ ਵੀ ਸਿੱਖਿਆ ਦੇ ਖੇਤਰ ਵਿੱਚ ਜ਼ਿੰਦਗੀ ਭਰ ਸੇਵਾ ਕੀਤੀ। ਪਰਮਿਸ਼ ਆਪਣੇ ਭਰਾ ਸੁਖਮਨ ਵਰਮਾ ਨਾਲ ਬੇਹੱਦ ਜੁੜੇ ਹੋਏ ਨੇ। ਉਹਨਾਂ ਨੇ ਆਪਣੇ ਭਰਾ ਦਾ ਨਾਂ ਬਾਹਾਂ ਤੇ ਟੈਟੂ ਵਜੋਂ ਲਿਖਵਾਇਆ ਹੋਇਆ ਹੈ। ਦੋਸਤੋ, ਆਉਂਦੇ ਹਾਂ ਉਸ ਮੋੜ ਤੇ ਜਿੱਥੋਂ ਪਰਮਿਸ਼ ਦੀ ਜ਼ਿੰਦਗੀ ਸੁਰਖੀਆਂ ਵਿੱਚ ਆ ਗਈ। ਵੀਹ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਪਰਮਿਸ਼ ਵਰਮਾ ਦਾ ਵਿਆਹ ਕੈਨੇਡਾ ਦੀ ਮਸ਼ਹੂਰ ਐਡਵੋਕੇਟ ਗੁਨੀਤ ਗਰੇਵਾਲ ਨਾਲ ਹੋਇਆ। ਸਤੰਬਰ ਦੋ ਹਜ਼ਾਰ ਬਾਈ ਵਿੱਚ ਉਹਨਾਂ ਦੇ ਘਰ ਇੱਕ ਨੰਨ੍ਹੀ ਜਿਹੀ ਧੀ ਸਦਾ ਨੇ ਜਨਮ ਲਿਆ। ਸਭ ਕੁਝ ਸੁਹਾਵਣਾ ਲੱਗ ਰਿਹਾ ਸੀ, ਪਰ ਅਚਾਨਕ ਸੋਸ਼ਲ ਮੀਡੀਆ ਤੇ ਤਲਾਕ ਦੀਆਂ ਅਫਵਾਹਾਂ ਤੂਫਾਨ ਬਣ ਕੇ ਛਾ ਗਈਆਂ। ਕੋਈ ਟਰੋਲ ਕਰ ਰਿਹਾ ਸੀ, ਕੋਈ ਜੱਜ ਬਣਿਆ ਬੈਠਾ ਸੀ। ਅਖੀਰ ਪਰਮਿਸ਼ ਨੇ ਚੁੱਪੀ ਤੋੜੀ। ਲਾਈਵ ਆ ਕੇ ਭਾਵੁਕ ਅੰਦਾਜ਼ ਵਿੱਚ ਕਿਹਾ, ਜੇ ਡਿਵੋਰਸ ਹੋਊ ਤਾਂ ਮੇਰਾ ਹੋਊ, ਕਿਸੇ ਨੂੰ ਕੀ ਲੈਣਾ ਦੇਣਾ, ਪਰਿਵਾਰ ਵਿੱਚ ਝਗੜੇ ਹੁੰਦੇ ਰਹਿੰਦੇ ਨੇ। ਇਹ ਸ਼ਬਦ ਨਹੀਂ ਸਨ ਦੋਸਤੋ, ਇਹ ਇੱਕ ਟੁੱਟੇ ਦਿਲ ਦੀ ਆਵਾਜ਼ ਸੀ। ਪਰਮਿਸ਼ ਦੀ ਕਾਮਯਾਬੀ ਕਿਸੇ ਤੋਹਫੇ ਵਾਂਗ ਨਹੀਂ ਮਿਲੀ। ਦੋ ਹਜ਼ਾਰ ਸੱਤ ਵਿੱਚ ਉਹ ਆਸਟ੍ਰੇਲੀਆ ਗਏ, ਉੱਥੇ ਹੋਟਲ ਮੈਨੇਜਮੈਂਟ ਕੀਤੀ, ਪਰ ਸੱਚ ਇਹ ਹੈ ਕਿ ਉਹਨਾਂ ਨੇ ਭਾਂਡੇ ਵੀ ਮਾਂਜੇ, ਫੂਡ ਡਿਲੀਵਰੀ ਵੀ ਕੀਤੀ, ਦਿਨ ਰਾਤ ਮਿਹਨਤ ਕੀਤੀ, ਮੈਨੇਜਰ ਬਣੇ, ਪਰ ਦਿਲ ਵਿੱਚ ਐਕਟਿੰਗ ਹੀ ਅਟਕਿਆ ਰਿਹਾ। ਸਭ ਕੁਝ ਛੱਡ ਕੇ ਪੰਜਾਬ ਵਾਪਸ ਆ ਗਏ। ਪਹਿਲੀ ਫਿਲਮ ਪੰਜਾਬ ਬੋਲਦਾ ਫਲਾਪ ਹੋ ਗਈ, ਪਰ ਹੌਸਲਾ ਨਹੀਂ ਟੁੱਟਿਆ। ਗੁਰੀ ਕਮਾਨ ਦੀ ਸਲਾਹ ਤੇ ਵੀਡੀਓ ਡਾਇਰੈਕਸ਼ਨ ਸ਼ੁਰੂ ਕੀਤੀ। ਜ਼ਿੰਮੇਵਾਰੀ, ਭੁੱਖ, ਦੂਰੀ ਨੌਜਵਾਨਾਂ ਦੀ ਆਵਾਜ਼ ਬਣ ਗਈਆਂ। ਫਿਰ ਆਇਆ ਨਿੰਜਾ ਦਾ ਗੀਤ ਠੋਕਦਾ ਰਿਹਾ, ਜਿਸ ਨੇ ਪਰਮਿਸ਼ ਨੂੰ ਸਟਾਰ ਬਣਾ ਦਿੱਤਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੋਹਾਲੀ 'ਚ ਪਰਮਿਸ਼ ਤੇ ਕਾਤਲਾਨਾ ਹਮਲਾ ਹੋਇਆ, ਗੋਲੀਆਂ ਚੱਲੀਆਂ, ਹਸਪਤਾਲ ਪਹੁੰਚਿਆ, ਠੀਕ ਹੋ ਗਿਆ। ਪਰ ਦੋਸਤੋ, ਪਰਮਿਸ਼ ਹਾਰਨ ਵਾਲਾ ਨਹੀਂ ਸੀ। ਆ ਲੈ ਚੱਕ, ਮੈਂ ਆ ਗਿਆ, ਗਾਲ ਨਹੀਂ ਕੱਢਣੀ, ਛੜਾ, ਸਭ ਫੜੇ ਜਾਣਗੇ, ਹਰ ਗੀਤ ਨੇ ਰਿਕਾਰਡ ਤੋੜੇ। ਫਿਲਮਾਂ ਵਿੱਚ ਰੋਕੀ ਮੈਂਟਲ, ਸਿੰਘਮ, ਤਬਾਹ ਦਾ ਸਫ਼ਰ ਜਾਰੀ ਰਿਹਾ। ਅੱਜ ਪਰਮਿਸ਼ ਵਰਮਾ ਕੋਲ ਲਗਜ਼ਰੀ ਗੱਡੀਆਂ, ਨਾਮ, ਸ਼ੋਹਰਤ ਸਭ ਕੁਝ ਹੈ, ਪਰ ਦੋਸਤੋ, ਅਸਲ ਕਹਾਣੀ ਉਹ ਦਰਦ ਦੀ ਹੈ ਜੋ ਕੈਮਰੇ ਤੋਂ ਪਰੇ ਹੈ। ਅਸੀਂ ਦਿਲੋਂ ਅਰਦਾਸ ਕਰਦੇ ਹਾਂ ਕਿ ਪਰਮਿਸ਼ ਵਰਮਾ ਦੀ ਨਿੱਜੀ ਜ਼ਿੰਦਗੀ ਜਲਦੀ ਸੁਲਝੇ ਅਤੇ ਉਹ ਮੁਸਕਾਨ ਫਿਰ ਵਾਪਸ ਆ ਜਾਵੇ। ਦੋਸਤੋ, ਤੁਹਾਨੂੰ ਪਰਮਿਸ਼ ਵਰਮਾ ਦਾ ਕਿਹੜਾ ਗੀਤ ਜਾਂ ਫਿਲਮ ਸਭ ਤੋਂ ਜ਼ਿਆਦਾ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਚੰਗੀ ਲੱਗੇ, ਜੁੜੇ ਰਹੋ ਸਾਡੇ ਚੈਨਲ ਕੁਝ ਗੱਲਾਂ ਦਿਲ ਦੀਆਂ ਨਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।